ਜਨਤਾ ਪਾਰਟੀ ਦੇ ਉਮੀਦਵਾਰ ਸੁਭਾਸ਼ ਸ਼ਰਮਾ ਦੇ ਵੱਲੋਂ ਗੁਰਦੁਆਰਾ ਸ਼੍ਰੀ ਭੱਠਲ ਸਾਹਿਬ ਵਿਖੇ ਮੱਥਾ ਟੇਕਿਆ ਗਿਆ ਤੇ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸੇ ਦੌਰਾਨ ਇਸ ਮੌਕੇ ਉਹਨਾਂ ਦੇ ਨਾਲ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਵੀ ਮੌਜੂਦ ਸਨ ਤੇ ਇੱਥੇ ਲਾਲਪੁਰਾ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਰੋਪੜ ਹਲਕੇ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਮੱਥਾ ਟੇਕ ਕੇ ਸੁਭਾਸ਼ ਸ਼ਰਮਾ ਦੇ ਵੱਲੋਂ ਅ, ਜੋ ਗੱਲ ਆਖੀ ਗਈ ਹੈ, ਉਸ ਤੇ ਆਪਣੀ ਵੀ ਹਾਮੀ ਭਰੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਹੁਣ ਇੱਕ ਜਨਸਭਾ ਨੂੰ ਸੰਬੋਧਨ ਕਰਨ ਜਾ ਰਹੇ ਨੇ, ਜਿਸ ਦੇ ਵਿੱਚ ਕਿ ਰੋਪੜ ਹਲਕੇ ਦੇ ਬਹੁਤ ਸਾਰੇ ਪਾਰਟੀ ਵਰਕਰ ਵੀ ਮੌਜੂਦ ਰਹੇ ਨੇ। ਇਸ ਮੌਕੇ ਤੇ ਅਜੇ ਲਾਲਪੁਰਾ ਤੇ ਹਰਮਿੰਦਰਪਾਲ ਸਿੰਘ ਆਹਲੂਵਾਲੀਆ ਤੇ ਰੋਪੜ ਸ਼ਹਿਰ ਦੇ ਪਾਰਟੀ ਵਰਕਰ ਮੌਜੂਦ ਰਹੇ ਨੇ। ਇਸ ਮੌਕੇ ਜਨਸਭਾ ਨੂੰ ਸੰਬੋਧਨ ਕਰਦਿਆਂ ਲਾਲਪੁਰਾ ਨੇ ਕਿਹਾ ਕਿ ਉਹ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਸ ਸੀਟ ਤੇ ਜਿੱਤ ਕੇ ਨਰਿੰਦਰ ਮੋਦੀ ਦੀ ਝੋਲੀ ਇਹ ਸੀਟ ਪਾਉਣਗੇ ਤੇ ਸੰਬੋਧਨ ਦੇ ਦੌਰਾਨ ਉਹਨਾਂ ਇਹ ਵੀ ਆਖਿਆ ਕਿ ਇਸ ਦੌਰਾਨ ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਦਾ ਸਮਰਥਨ ਕਰ ਰਹੇ ਨੇ। ਸੰਬੋਧਨ ਕਰਦਿਆਂ ਡਾਕਟਰ ਸੁਭਾਸ਼ ਸ਼ਰਮਾ ਦਾ ਕਹਿਣਾ ਹੈ ਕਿ ਉਹ ਰੋਪੜ ਜ਼ਿਲ੍ਹੇ ਨੂੰ ਬਹੁਤ ਵੱਡਾ ਟੂਰਿਜ਼ਮ ਤੇ ਬੇਰੁਜ਼ਗਾਰੀ ਤੋਂ ਦੂਰ ਕਰਨ ਦੇ ਲਈ ਇੰਡਸਟਰੀ ਦਾ ਇੱਕ ਹੱਬ ਬਣਾਉਣਗੇ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਦੀ ਜਿਹੜੀ ਸਥਿਤੀ ਹੈ, ਉਹ ਵਿਗੜ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਹਰ ਰੋਜ਼ ਜਿਹੜੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਆਮ ਵੇਖਣ ਨੂੰ ਮਿਲਦੀਆਂ ਨੇ ਤੇ ਇਸ ਮੌਕੇ ਉਹਨਾਂ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੀ ਤਾਰੀਫ ਵੀ ਕੀਤੀ ਹੈ। ਉਹਨਾਂ ਕਿਹਾ ਕਿ ਅੱਜ ਯੂਪੀ ਦੇ ਵਿੱਚ ਹਰ ਗੁੰਡੇ ਅਨਸਰ ਤੇ ਨੱਥ ਪਾਈ ਗਈ ਹੈ, ਪਰ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ, ਉਹ ਬੇਕਾਬੂ ਹੋ ਰਹੇ ਨੇ।
ਬਿਲਕੁਲ ਜੀ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅੱਜ ਰੋਪੜ ਵਿਧਾਨ ਸਭਾ ਦੀ ਫਾਰਮਲ ਕੈਂਪੇਨ ਸਾਡੀ ਸ਼ੁਰੂ ਹੋਣੀ ਹੈ। ਇਸ ਤੋਂ ਪਹਿਲਾਂ ਅਸੀਂ ਵਰਕਰਾਂ ਦਾ ਸੰਮੇਲਨ ਕਰ ਲਿਆ ਸੀਗਾ ਔਰ ਅਜੇ ਵੀਰ ਜੀ ਨੇ ਸਾਰੇ ਜਿਹੜੇ ਸਾਡੇ ਪਾਰਟੀ ਦੇ ਜਥੇਬੰਦਕ ਢਾਂਚਾ, ਉਹਨੂੰ ਸਾਰਿਆਂ ਨੂੰ ਐਕਟੀਵੇਟ ਕੀਤਾ ਹੈ ਤੇ ਅੱਜ ਤੋਂ ਅਸੀਂ ਪਬਲਿਕ ਮੀਟਿੰਗ ਔਰ ਪਬਲਿਕ ਰੈਲੀਆਂ ਦਾ ਦੌਰ ਜਿਹੜਾ ਉਹ ਸ਼ੁਰੂ ਕਰ ਰਹੇ ਹਾਂ। ਸੋ ਇਸ ਲਈ ਉਹ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਹਾਂ। ਇਹ ਸਥਾਨ ਜਿਹੜਾ ਨਾ ਬਹੁਤ ਹੀ ਸ਼ਕਤੀ ਦੇਣ ਵਾਲਾ ਸਥਾਨ ਹੈ। ਆਪ ਗੁਰੂ ਮਹਾਰਾਜ ਦੀ ਚਰਨ ਛੋਹ ਇਹਨੂੰ ਪ੍ਰਾਪਤ ਹੈ। ਸੋ ਇੱਥੋਂ ਸ਼ਕਤੀ ਦਾ, ਜਿੱਤ ਦਾ ਆਸ਼ੀਰਵਾਦ ਲੈ ਕੇ ਗੁਰੂ ਮਹਾਰਾਜ ਬਖਸ਼ਿਸ਼ ਕਰਨ ਔਰ ਲੋਕਾਂ ਦੀ ਸੇਵਾ ਕਰਨ ਦੀ ਤਾਕਤ ਬਖਸ਼ਣ, ਉਹ ਲੈ ਕੇ ਅਸੀਂ ਰੋਪੜ ਵਿਧਾਨ ਸਭਾ ਦੀ ਅੱਜ ਕੈਂਪੇਨ ਜਿਹੜੀ ਆ ਸ਼ੁਰੂ ਕਰ ਰਹੇ ਹਾਂ।
ਇਲਾਕੇ ਦੇ ਵਿੱਚ ਹੁਣ ਕਿਵੇਂ ਦਾ ਹੁੰਗਾਰਾ ਮਿਲਿਆ?
ਬਹੁਤ ਅੱਛਾ ਹੁੰਗਾਰਾ ਹੈ। ਮੈਂ ਜਿਸ ਜਿਸ ਵੀ ਵਿਧਾਨ ਸਭਾ ਜਾ ਰਿਹਾ, ਜਿੱਥੇ ਪਬਲਿਕ ਮੀਟਿੰਗ, ਰੈਲੀਆਂ, ਸਭਾਵਾਂ, ਨੁੱਕੜ ਸਭਾਵਾਂ ਹੋ ਰਹੀਆਂ, ਆਪ ਮੁਹਾਰੇ ਲੋਕ ਜਿਹੜੇ ਹੈ ਉਹ ਬੀਜੇਪੀ ਦੇ ਸਮਰਥਨ 'ਚ ਆ ਰਹੇ ਆ ਔਰ ਸ਼ਹਿਰਾਂ ਨਾਲੋਂ ਵੀ ਜ਼ਿਆਦਾ ਪਿੰਡਾਂ 'ਚੋਂ ਬੀਜੇਪੀ ਨੂੰ ਰਿਸਪਾਂਸ ਮਿਲ ਰਿਹਾ। ਇੰਨੇ ਪਿੰਡਾਂ ਦੇ ਸਰਪੰਚਾਂ ਦੇ, ਬਲਾਕ ਸੰਮਤੀ ਮੈਂਬਰਾਂ ਦੇ ਫੋਨ ਆ ਰਹੇ ਨੇ, ਸਾਡੇ ਪਿੰਡ ਵੀ ਆਓ, ਸਾਡੇ ਪਿੰਡ ਵੀ ਆਓ। ਅਜੇ ਵੀਰ ਜੀ ਮੈਨੂੰ ਦੱਸ ਰਹੇ ਸੀ ਕਿ ਭਾਜੀ, ਰੋਪੜ ਦੇ ਪਿੰਡਾਂ 'ਚੋਂ ਇੰਨਾ ਜ਼ਿਆਦਾ ਉਤਸ਼ਾਹ ਹੈ ਤੁਹਾਡੇ ਪ੍ਰੋਗਰਾਮਾਂ ਨੂੰ ਲੈ ਕੇ ਔਰ ਤੁਸੀਂ ਟਾਈਮ ਘੱਟ ਦੇ ਰਹੇ ਹੋ ਤੇ ਮੈਂ ਆਪ ਹੀ ਲੱਗਿਆ ਹੋਇਆ ਵਾਂ। ਸੋ ਇਸ ਕਰਕੇ ਪੂਰੀ ਪਾਰਟੀ ਬੜੀ ਤਨਦੇਹੀ ਨਾਲ ਲੱਗੀ ਹੋਈ ਆ। ਜ਼ਬਰਦਸਤ ਉਤਸ਼ਾਹ ਹੈ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਣੀ ਹੈ ਔਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਸ ਵਾਰ ਕਮਲ ਦਾ ਫੁੱਲ ਖਿਲਣਾ ਹੈ।
ਅੱਜ ਭੱਠਾ ਸਾਹਿਬ ਮੱਥਾ ਟੇਕਿਆ ਤੇ ਕਿਵੇਂ ਦੀ ਸ਼ੁਰੂਆਤ ਹੋਈ ਹੈ?
ਦੇਖੋ ਜੀ, ਅੱਜ ਸਾਡੇ ਭਰਾ ਸੁਭਾਸ਼ ਸ਼ਰਮਾ ਜੀ ਆਪਣੀ ਕੈਂਪੇਨ ਜਿਹੜੀ ਹੈ ਰੋਪੜ ਵਿਧਾਨ ਸਭਾ 'ਚ ਸ਼ੁਰੂ ਕਰਨ ਜਾ ਰਹੇ ਆ। ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਵੀ ਇਸ ਦਸਮ ਗੁਰੂ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਆਸ਼ੀਰਵਾਦ ਲੈ ਕੇ ਅੱਜ ਦੇ ਦਿਨ ਦੀ ਸ਼ੁਰੂਆਤ ਕੀਤੀ ਹੈ, ਅਰਦਾਸ ਕੀਤੀ ਹੈ, ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਔਰ ਅਰਦਾਸ ਸੱਚੇ ਪਾਤਸ਼ਾਹ ਅੱਗੇ ਕੀਤੀ ਹੈ ਕਿ ਸਾਡੇ ਭਰਾ ਨੂੰ ਮੋਦੀ ਸਾਹਿਬ ਦੀ ਲੀਡਰਸ਼ਿਪ ਜਿਹੜੀ ਸਰਕਾਰ ਸੈਂਟਰ 'ਚ ਬਣਨ ਜਾ ਰਹੀ, ਦੋ ਹਜ਼ਾਰ ਚੌਵੀ ਨੂੰ ਚਾਰ ਜੂਨ ਦਾ ਰਿਜ਼ਲਟ ਆ ਰਿਹਾ, ਉਹਦੇ ਵਿੱਚ ਸਾਡੀ ਆਵਾਜ਼ ਬਣ ਕੇ ਜਿਹੜਾ ਪਾਰਲੀਮੈਂਟ 'ਚ ਪਹੁੰਚਣ ਦੀ ਸ਼ਕਤੀ ਦਿੱਤੀ ਜਾਵੇ।
ਅਜੇ ਵੀਰ ਜੀ, ਅੱਜ ਤੁਸੀਂ ਤੁਸੀਂ ਪਿਛਲੇ ਦੋ ਸਾਲਾਂ ਤੋਂ ਮਿਹਨਤ ਕਰ ਰਹੇ ਹੋ, ਫਿਰ ਚਲੋ ਸੁਭਾਸ਼ ਜੀ ਦਾ ਚਲੋ ਇਸ ਇਲਾਕੇ ਦੇ ਵਿੱਚ ਨਵੇਂ ਲੱਗਦੇ ਹੋ, ਕਿਵੇਂ ਤੁਸੀਂ ਫਿਰ ਕਰ ਰਹੇ ਹੋ ਸਾਰਾ ਮਿਹਨਤ?
ਇਹ ਸਾਡੇ ਅਸੀਂ ਤਾਂ ਪਰਿਵਾਰ ਇੱਕ ਆ ਜੀ। ਮੈਂ ਤੇ ਸੁਭਾਸ਼ ਵੀਰ ਜੀ ਦਾ ਪੰਜਾਹ ਸਾਲ ਤੋਂ ਸਾਡਾ ਪਰਿਵਾਰਕ ਰਿਸ਼ਤਾ ਹੈ ਜੀ। ਮੈਂ ਅਹ, ਜਿਹੜਾ ਹੈਗਾ ਸਾਡਾ ਮੇਰੇ ਵੱਡੇ ਭਰਾ ਆਇਆ, ਇਸ ਤੋਂ ਵੱਧ ਮਾਣ ਵਾਲੀ ਕੀ ਗੱਲ ਹੋ ਸਕਦੀ ਹੈ? ਜਿੱਥੇ ਪਰਿਵਾਰ ਆਪਣਾ ਅੱਗੇ ਹੋਵੇ, ਉਸ ਤੇ ਉਹਦਾ ਉਤਸ਼ਾਹ ਹੀ ਅਲੱਗ ਹੁੰਦਾ ਹੈ। ਸੋ ਜਿੰਨਾ ਕੁ ਉਤਸ਼ਾਹ ਮੇਰੇ ਮਨ 'ਚ ਹੈ, ਮੇਰੇ ਖਿਆਲ ਨਾਲ ਮੇਰੇ ਨਾਲੋਂ ਵੱਧ ਕੇ ਉਤਸ਼ਾਹ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਰੋਪੜ ਜ਼ਿਲ੍ਹੇ ਦੇ ਕਾਰਜਕਰਤਾ ਦੇ ਵਿੱਚ ਹੈਗਾ। ਸੋ ਇਹੀ ਅਰਦਾਸ ਕਰਨਾ ਹੈ ਸੱਚੇ ਪਾਤਸ਼ਾਹ ਅੱਗੇ ਕਿ ਜਿਹੜਾ ਸਾਡਾ ਉਤਸ਼ਾਹ ਹੈ, ਉਹਨੂੰ ਅਸੀਂ ਇੱਕ ਤਰੀਕ ਨੂੰ ਜਿਹੜਾ ਵੋਟ ਦੇ ਰੂਪ 'ਚ ਕਨਵਰਟ ਕਰਨਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰੇ ਔਰ ਮੈਨੂੰ ਉਮੀਦ ਹੈ ਕਿ ਰੋਪੜ ਵਿਧਾਨ ਸਭਾ ਨਹੀਂ, ਰੋਪੜ ਜ਼ਿਲ੍ਹੇ ਦੇ ਤਿੰਨੋਂ ਵਿਧਾਨ ਸਭਾ ਜਿਹੜੀਆਂ ਅਸੀਂ ਜਿੱਤ ਕੇ ਨਰਿੰਦਰ ਭਾਈ ਮੋਦੀ ਦੀ ਝੋਲੀ ਵਿੱਚ ਪਾਵਾਂਗੇ।